ਬਾਹਰ ਦਾ ਵਿਊ ਦੇਖੋ, ਬਾਹਰ ਹੋਣ ਡਈ ਐ ਥੋੜ੍ਹੀ ਥੋੜ੍ਹੀ ਬਾਰਿਸ਼, ਬੱਦਲ ਅਸਮਾਨ ਵਿੱਚ ਹੋਏ ਆ, ਹਵਾ ਚੱਲਣ ਡਈ ਐ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸਭ ਕਿੱਦਾਂ? ਸਭ ਠੀਕ ਠਾਕ? ਉਮੀਦ ਕਰਦੇ ਤੁਸੀਂ ਸਭ ਠੀਕ ਠਾਕ ਹੋਵੋਗੇ।
ਮੈਂ ਤੇ ਰੀਤ ਪੁੱਤ ਲੱਗੇ ਆਂ ਚਾਹ ਪੀਣ, ਨਾਲੇ ਪਕੌੜੇ ਖਾਣ।
ਹੈਲਪਰ ਦੀਦੀ ਡੇ ਨੇ ਸਫਾਈਆਂ ਕਰਨ। ਬਾਹਰ ਹੋਣ ਡਈ ਐ ਬਾਰਿਸ਼ ਤੇ ਅਸੀਂ ਅੱਜ ਬਣਾਉਣ ਲੱਗੇ ਆਂ ਆਲੂ ਵਾਲੇ ਪਰੌਂਠੇ। ਆਲੂ ਬੋਇਲ ਕਰ ਲਏ ਆ, ਹੁਣ ਕਰਨੇ ਆ ਇਹਨਾਂ ਨੂੰ ਰੈਡੀ ਛਿੱਲ ਕੇ।
ਆਲੂ ਜਿਹੜੇ ਨੇ ਮੈਸ਼ ਕਰਕੇ ਰੈਡੀ ਕਰ ਲਏ ਨੇ। ਇਹਨਾਂ ਵਿੱਚ ਪਿਆਜ਼ ਐਡ ਕੀਤਾ, ਅਦਰਕ, ਹਰੀ ਮਿਰਚ, ਸੁੱਕਾ ਸਾਬਤ ਧਨੀਆ, ਜੀਰਾ, ਅਜਵਾਇਣ, ਮੇਥੀ ਪੱਤਾ, ਧਨੀਆ ਪੱਤਾ, ਨਮਕ, ਗਰਮ ਮਸਾਲਾ। ਆਟਾ ਵੀ ਗੁੰਨ ਕੇ ਰੈਡੀ ਹੈ। ਹੁਣ ਬਣਾਉਂਦੇ ਹਾਂ ਜੀ ਗਰਮਾ ਗਰਮ ਪਰੌਂਠੇ। ਬਾਹਰ ਤੁਸੀਂ ਦੇਖ ਸਕਦੇ ਹੋ, ਬਾਰਿਸ਼ ਜਿਹੜੀ ਥੋੜ੍ਹੀ ਥੋੜ੍ਹੀ ਹੋਣ ਡਈ ਆ। ਮੌਸਮ ਬਹੁਤ ਵਧੀਆ ਪਰੌਂਠੇ ਖਾਣ ਵਾਲਾ। ਇੱਧਰ ਬਣਨ ਲੱਗ ਗਏ ਜੀ ਗਰਮਾ ਗਰਮ ਆਲੂ ਵਾਲੇ ਪਰੌਂਠੇ, ਦੇਸੀ ਘੀ ਲਗਾ ਲਗਾ ਕੇ। ਫਿਰ ਇੱਕ ਹੋਰ ਪਰੌਂਠਾ ਜਿਹੜਾ ਵੇਲ ਕੇ ਰੈਡੀ ਕਰ ਲਿਆ। ਰੀਤ ਲੱਗੇ ਹੁਣ ਆਲੂਆਂ ਵਾਲੇ ਪਰੌਂਠੇ ਖਾਣ ਦਹੀਂ ਨਾਲ। ਰੀਤ ਵੀ ਖਾਣ ਡੇ ਆਲੂਆਂ ਵਾਲੇ ਪਰੌਂਠੇ, ਰੀਤ ਦੇ ਪਾਪਾ ਵੀ ਖਾਣ ਡੇ। ਮੈਂ ਨਾਲ ਨਾਲ ਗਰਮ ਗਰਮ ਬਣਾ ਕੇ ਦੇ ਕੇ ਆਉਣ ਡਈ ਉਹਨਾਂ ਨੂੰ ਪਰੌਂਠੇ। ਗਰਮਾ ਗਰਮ ਪਰੌਂਠੇ ਖਾਣ ਤੋਂ ਬਾਅਦ ਵਿੱਚ ਸਰਦਾਰ ਜੀ ਹੁਣ ਜਿਹੜੇ ਆ ਉਹ ਚੱਲੇ ਆ, ਉਹਨਾਂ ਨੂੰ ਕੋਈ ਕੰਮ ਆ। ਹੁਣ ਮੈਂ ਵੀ ਲੱਗੀ ਆਂ ਖਾਣ ਪਰੌਂਠੇ। ਮੈਂ ਲੱਗ ਗਈ ਸੀ ਪਾਠ ਕਰਨ ਪਰੌਂਠੇ ਬਣਾ ਕੇ। ਤੇ ਅੱਜ ਸਾਡੇ ਘਰ ਆਉਣੇ ਨੇ ਗੈਸਟ। ਅੱਜ ਆਉਣਾ ਰੀਤ ਦੀ ਮਾਸੀ ਜੀ ਨੇ ਤੇ ਰੀਤ ਦੇ ਮਾਸੜ ਜੀ ਨੇ, ਨਾਲ ਆਉਣਾ ਬੇਬੀ। ਬੇਬੀ ਨੇ ਆਉਣਾ ਸਾਡੇ ਘਰ ਫਸਟ ਟਾਈਮ। ਕਰਕੇ ਜਿਹੜਾ ਮੈਂ ਆਲੂਆਂ ਦਾ ਮਟੀਰੀਅਲ ਸੀ, ਇਹ ਵੀ ਜ਼ਿਆਦਾ ਰੈਡੀ ਕੀਤਾ ਸੀ ਵੀ ਪ੍ਰਾਹੁਣਿਆਂ ਨੂੰ ਵੀ ਪਰੌਂਠੇ ਖਵਾ ਦਾਂਗੇ, ਮੌਸਮ ਵਧੀਆ ਹੈ, ਬਾਰਿਸ਼ ਹੋਣ, ਕਿਉਂਕਿ ਪ੍ਰਾਹੁਣੇ ਕਹਿੰਦੇ ਸੀ ਵੀ ਅਸੀਂ ਰੋਟੀ ਨਹੀਂ ਖਾਣੀ ਹੈਗੀ, ਅਸੀਂ ਜਲਦੀ ਚੱਲ ਜਾਣਾ। ਅਸੀਂ ਉਹਨਾਂ ਦੇ ਨਾਲ ਹੀ ਜਾਣਾ, ਯਾਨੀ ਕਿ ਪਿੰਡ ਡੈਡੀ ਹੁਣਾਂ ਕੋਲ। ਉਹਨਾਂ ਨੇ ਲੈ ਕੇ ਜਾਣਾ ਕਾਕੇ ਨੂੰ ਪਹਿਲੀ ਵਾਰ ਨਾਨਕੇ ਫੇਰਾ ਪਵਾਉਣ।
ਉਹ ਵੀ اک ਰਸਮ ਹੁੰਦੀ ਆ, ਉਹਨੂੰ ਫੇਰਾ ਪਾਉਣੇ ਬੋਲਦੇ ਆ। ਜਦੋਂ ਮਤਲਬ ਵੀ ਛੋਟਾ ਬੇਬੀ ਹੁੰਦਾ, ਚਾਹੇ ਬੇਟੀ ਹੋਏ ਚਾਹੇ ਬੇਟਾ ਹੋਏ, ਪਹਿਲੋਂ ਨਾਨਕਿਆਂ ਤੋਂ ਫੇਰਾ ਪਵਾ ਕੇ ਲਿਆਉਂਦੇ ਆ। ਤੇ ਫੇਰ ਇਹਨਾਂ ਨੇ ਹੁਣ ਆਉਣਾ ਸੀ ਭਾਜੀ ਲੈ ਕੇ ਸਾਡੇ ਕੋਲ। ਇਹ ਕਰਕੇ ਮੈਂ ਕਿਹਾ ਕਿ ਮੈਨੂੰ ਵੀ ਨਾਲ ਲੈ ਜਿਓ। ਇਹ ਕਰਕੇ ਪਹਿਲੋਂ ਇੱਧਰ ਨੂੰ ਆਉਣਾ, ਵੈਸੇ ਉਹਨਾਂ ਨੇ ਪਹਿਲੋਂ ਨਹੀਂ ਤੇ ਜਾਣਾ ਸੀ ਕਾਕੇ ਨੂੰ ਲੈ ਕੇ ਨਾਨਕੇ ਹੀ। ਰੀਤ ਵੇਖ ਲਓ ਫੇਰ ਮੇਰੇ ਨਾਲ ਖਾਣ ਲੱਗ ਗਏ ਆ ਪਰੌਂਠੇ। ਮੈਂ ਸੋਚਿਆ ਚਲੋ ਬਜ਼ਾਰੋਂ ਕੀ ਮਿਠਾਈ ਲਿਆਉਣੀ, ਘਰੇ ਹੀ ਬਣਾਉਂਦੇ ਆਂ ਵੇਸਣ ਪਰੌਣਿਆਂ ਲਈ। ਪੈਨ ਵਿੱਚ ਮੈਂ ਦੇਸੀ ਘੀ ਐਡ ਕਰ ਲਿਆ, ਹੁਣ ਵੇਸਣ ਐਡ ਕਰ ਲੈਂਦੇ ਆਂ। ਇੱਧਰ ਬਣਨ ਡਿਆ ਜੀ ਵੇਸਣ, ਦੇਸੀ ਘੀ ਵਿੱਚ ਕੀਤਾ ਵੇਸਣ ਐਡ। ਉਹਨੂੰ ਹੁਣ ਮੈਂ ਚੰਗੀ ਤਰ੍ਹਾਂ ਵੇਸਣ ਨੂੰ ਭੁੰਨ ਲਵਾਂਗੀ। ਫੇਰ ਚਾਸ਼ਨੀ ਬਣਾ ਕੇ ਉਹਦੇ ਵਿੱਚ ਵੇਸਣ ਇਹ ਵਾਲਾ ਐਡ ਕਰ ਦਾਂਗੇ। ਵੇਸਣ ਜਿਹੜਾ ਅਸੀਂ ਭੁੰਨ ਲਿਆ ਦੇਸੀ ਘੀ 'ਚ। ਹੁਣ ਇੱਧਰ ਅਸੀਂ ਚਾਸ਼ਨੀ ਜਿਹੜੀ ਚਾਹਣੀ ਬਣਨ ਲਈ ਰੱਖ ਦਿੱਤੀ ਆ। ਚਾਸ਼ਨੀ ਦਾ ਕਲਰ ਇਸ ਕਰਕੇ ਇਸ ਤਰ੍ਹਾਂ ਦਾ ਕਿਉਂਕਿ ਇਹ ਬਰਾਊਨ ਸ਼ੂਗਰ ਦੀ ਚਾਸ਼ਨੀ ਬਣਨ ਡਈ ਆ। ਅਸੀਂ ਬਰਾਊਨ ਸ਼ੂਗਰ ਹੀ ਜਿਹੜੀ ਉਹ ਯੂਜ਼ ਕਰਨੇ ਆ ਚਾਹ ਬਣਾਉਣ ਲਈ ਤੇ ਮਿੱਠੇ ਵਿੱਚ, ਇਸ ਕਰਕੇ ਇਹਦਾ ਕਲਰ ਇੱਦਾਂ ਦਾ। ਇਹ ਨਾ ਸੋਚਿਓ ਵੀ ਪਤਾ ਨਹੀਂ ਇਹਦਾ ਕਲਰ ਚਾਕਲੇਟ ਕਲਰ ਕਿਉਂ ਆ। ਚਾਸ਼ਨੀ ਬਣਨ ਤੋਂ ਬਾਅਦ ਵਿੱਚ ਵੇਸਣ ਨੂੰ ਚਾਸ਼ਨੀ 'ਚ ਮਿਕਸ ਕਰ ਲਿਆ। ਬਾਰਿਸ਼ ਤੋਂ ਬਾਅਦ ਵਿੱਚ ਬਾਹਰ ਥੋੜ੍ਹੀ ਥੋੜ੍ਹੀ ਧੁੱਪ ਲੱਗ ਗਈ, ਬਟ ਹਵਾ ਬਹੁਤ ਜ਼ਿਆਦਾ ਚੱਲਣ ਡਈ ਆ। ਮੈਂ ਲੱਗੀ ਪੰਛੀਆਂ ਨੂੰ ਹੁਣ ਰੋਟੀ ਪਾਉਣ। ਹਵਾ ਬਹੁਤ ਜ਼ਿਆਦਾ ਚੱਲਣ ਡਈ ਆ। ਪੰਛੀਆਂ ਨੂੰ ਮੈਂ ਰੋਟੀ ਰੱਖ ਦਿੱਤੀ ਇੱਥੇ। ਵੇਸਣ ਜਿਹੜਾ ਬਣ ਕੇ ਹੋ ਚੁੱਕਿਆ ਰੈਡੀ, ਪੀਸ ਵੀ ਕੱਟ ਕਰ ਲਏ ਆ। ਕਿੱਥੇ ਚੱਲੇ?
ਆਪਣੇ ਨਾਨੂ ਪਿੰਡ। ਉੱਥੇ ਮਾਸੀ ਆਉਣੀ ਐ ਤੇ ਮੰਮਾ, ਔਰ ਉੱਥੇ ਬੇਬੀ ਆਉਣਾ।
ਹੋਰ ਕਿੰਨੇ ਆਉਣਾ?
ਹੋਰ?
ਹਾਂਜੀ।
ਹੋਰ ਮਾਸੜ ਨੇ।
ਅਸੀਂ ਕਿੰਨੇ ਕਿੰਨੇ ਜਾਣਾ?
ਅਸੀਂ?
ਹਾਂਜੀ।
ਅਸੀਂ ਹੋਰ ਹੋਰ?
ਕਿਹਨੇ ਕਿਹਨੇ ਜਾਣਾ ਇੱਥੋਂ? ਤੁਹਾਡੇ ਨਾਲ ਕਿਹਨੇ ਜਾਣਾ?
ਮੇਰੇ ਨਾਲ?
ਹਾਂਜੀ।
ਮੇਰੇ ਨਾਲ ਪਾਪਾ ਤੇ ਮੰਮੀ ਔਰ ਮੈਂ।
ਪਾਪਾ ਨੇ ਤਾਂ ਜਾਣਾ ਨੀ ਗਾ। ਜਿਹੜਾ ਮੈਂ ਵੇਸਣ ਬਣਾਇਆ ਸੀ, ਜਿਹੜੇ ਗੈਸਟ ਆਉਣੇ ਉਹਨਾਂ ਲਈ, ਵੇਸਣ ਦੇ ਪੀਸ ਕੱਟ ਕਰ ਲਏ ਆ। ਵੇਸਣ ਬਰਫੀ, ਇਹਦਾ ਕਲਰ ਜਿਹੜਾ ਥੋੜ੍ਹਾ ਥੋੜ੍ਹਾ ਬਰਾਊਨ, ਇਸ ਕਰਕੇ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਅਸੀਂ ਬਰਾਊਨ ਸ਼ੂਗਰ ਜਿਹੜੀ ਯੂਜ਼ ਕਰਨੀ ਆ, ਉਹਦੇ ਕਰਕੇ ਕਲਰ ਜਿਹੜਾ ਇਸ ਤਰ੍ਹਾਂ ਦਾ। ਵੇਸਣ ਬਹੁਤ ਜ਼ਿਆਦਾ ਟੇਸਟ ਬਣਿਆ। ਅਸੀਂ ਹੋ ਚੁੱਕੇ ਹਾਂ ਰੈਡੀ ਮੇਰੇ ਪੇਕੇ ਪਿੰਡ ਜਾਣ ਲਈ। ਤੇ ਰੀਤ ਜਿਹੜੇ ਨੇ ਉਹ ਤੇ ਦੁਪਹਿਰ ਦੇ ਹੀ ਰੈਡੀ ਨੇ ਆਪਣੇ ਨਾਨਕੇ ਜਾਣ ਲਈ, ਬਟ ਰੀਤ ਦੇ ਮਾਸੀ ਹੁਣਾਂ ਨੇ ਲੇਟ ਕਰਾ ਦਿੱਤਾ। ਉਹ ਕਹਿੰਦੇ ਸੀ ਅਸੀਂ ਤੁਹਾਡੇ ਕੋਲ ਟਾਈਮ ਨਾਲ ਪਹੁੰਚ ਜਾਵਾਂਗੇ, ਬਟ ਉਹਨਾਂ ਨੇ ਆਉਂਦਿਆਂ ਆਉਂਦਿਆਂ ਸ਼ਾਮ ਦੇ 6। ਗੈਸਟ ਜਿਹੜੇ ਆਉਣੇ ਉਹਨਾਂ ਨੇ ਬਹੁਤ ਜ਼ਿਆਦਾ ਲੇਟ ਕਰ ਦਿੱਤਾ। ਹੁਣ ਮੈਂ ਇੱਧਰ ਰੱਖ ਦਿੱਤੀ ਹੈ ਕੌਫੀ ਬਣਨ ਲਈ। ਚਲੇ ਗਏ ਨੇ ਉੱਪਰ ਵਾਲੇ ਪੋਰਸ਼ਨ ਵਿੱਚ, ਤੇ ਹੁਣ ਤੇਲ ਜਿਹੜਾ ਉਹ ਮੈਂ ਹੀ ਕਰਾਂਗੀ, ਕਿਉਂਕਿ ਹੈਲਪਰ ਦੀਦੀ ਜਿਹੜੇ ਉਹ ਤੇ ਸ਼ਾਮ ਨੂੰ ਹੀ ਆਪਣੇ ਘਰ ਚਲੇ ਗਏ, ਉਹਨਾਂ ਦੀ ਵੇਟ ਕਰ ਕਰਕੇ ਗੈਸਟਾਂ ਦੀ। ਤੇ ਤੇਲ ਹੁਣ ਮੈਂ ਕਰਕੇ ਆਉਂਦੀ ਹਾਂ, ਜਿਹੜਾ ਸ਼ਗਨ ਮਿਲੇਗਾ ਉਹ ਹੈਲਪਰ ਦੀਦੀ ਨੂੰ ਜਿੱਦਣ ਆਉਣਗੇ ਉਦੋਂ ਦੇ ਦਊਂਗੀ, ਕਿਉਂਕਿ ਅਸੀਂ ਤੇ ਪਿੰਡ ਚੱਲ ਜਾਣਾ ਤੇ ਆਣ ਕੇ ਦੇਵਾਂਗੇ ਹੈਲਪਰ ਦੀਦੀ ਨੂੰ ਵੀ ਸ਼ਗਨ। ਨਹੀਂ ਨਹੀਂ, ਰੁਕ ਰੀਤ, ਰੁਕ ਜਾ। ਗੈਸਟ ਜਿਹੜੇ ਬਹੁਤ ਜ਼ਿਆਦਾ ਨਾ ਲੇਟ ਕਰ ਦਿੱਤਾ, ਇੰਨਾ ਲੇਟ ਕਿ ਬਾਰਿਸ਼ ਹੋਣੀ ਸਟਾਰਟ ਹੋ ਗਈ ਹੈ। ਚੱਲ ਰੀਤ, ਹੁਣ ਇੱਧਰ ਕਰ ਤੇਲ।
ਇੱਧਰ, ਇੱਧਰ ਚ।
ਇੱਧਰ ਕਰ, ਇੱਧਰ ਕਰੀਂ, ਇੱਧਰ ਤੇਲ ਕਰ, ਇੱਥੇ, ਇੱਥੇ, ਇੱਥੇ। ਅੱਗੇ ਕਰ ਦੇ।
ਚਲਾ ਜਾਓ।
ਆ ਜਾਓ, ਨਹੀਂ ਉਹਨਾਂ ਨੂੰ ਲਿਆਈਏ।
ਅਸੀਂ ਸਵੇਰ ਦਾ ਉਡੀਕਣ ਡੇ ਗੋਲੂ ਜੀ ਨੂੰ। ਸਤਿ ਸ਼੍ਰੀ ਅਕਾਲ।
ਬੇਬੀ ਆ ਗਿਆ।
ਬੇਬੀ ਆ ਗਿਆ।
ਇੱਕ ਘੰਟੇ ਵੇਟ ਨਹੀਂ ਉਹਨੇ ਵੇਟ ਕੀਤੀ, ਕੋਈ ਹਿਸਾਬ ਨਹੀਂ। ਕੌਫੀ ਗਈ ਹੈ ਜੀ ਬਣ, ਹੋਮਮੇਡ ਵੇਸਣ ਜਿਹੜਾ ਮੈਂ ਰੈਡੀ ਕੀਤਾ ਸੀ। ਇਹ ਮੁੰਡੇ ਦੇ ਵੱਡੇ ਮਾਸੀ ਜੀ ਲੱਗੇ ਆ ਸ਼ਗਨ ਦੇਣ ਕਾਕੇ ਨੂੰ। ਮਾਸੀ ਨੂੰ ਪਛਾਣਨ ਡੇ? ਓ, ਠੀਕ, ਮੈਂ ਤੁਹਾਡੇ ਨਾਲ ਗੱਲਾਂ ਤੇ ਕਰਨ ਡਈ ਆ। ਓ, ਗੱਲਾਂ ਅੱਗੋਂ ਕਰਦਾ ਹੀ, ਵੇਖ ਲਓ। ਇੰਨੀ ਲੇਟ ਤੁਸੀਂ ਆਏ, ਤੁਹਾਨੂੰ ਪਤਾ ਨਹੀਂ ਟਾਈਮ ਨਾਲ ਆ ਜਾਈਏ। ਉਹ ਬਾਤ ਬਸ, ਬਸ, ਉਹ ਨਾ ਹੋਏ ਨਾ। ਬਸ, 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 ਬਸ। ਚੱਲੀਏ ਨਾਨੂ ਪਿੰਡ ਚੱਲੀਏ ਹੁਣ। ਚਲੋ ਨਾਨੂ ਪਿੰਡ ਚੱਲੀਏ, ਨਾਨੂ ਪਿੰਡ ਚੱਲੀਏ। ਗਰਮੀ ਲੱਗ ਗਈ ਸੀ, ਤੁਸੀਂ ਆਉਂਦਿਆਂ ਜੈਕਟ ਲਾ ਲਈ ਹੈ। ਜੈਕਟ ਆਉਂਦਿਆਂ ਤੁਸੀਂ
ਲਾ ਲਈ ਆ। ਗਰਮੀ ਲੱਗਦੀ ਸੀ, ਗਰਮੀ ਲੱਗਦੀ ਸੀ। ਇਹ ਲੈ ਕੇ ਆਏ ਆ ਜੀ।
ਆਹ ਆ ਮੇਰਾ ਭਣੇਵਾਂ। ਇਹ ਲੈ ਕੇ ਆਇਆ ਲੱਡੂ ਮਾਸੀ ਲਈ।
ਇਹ ਮੇਰਾ ਭਣੇਵਾਂ ਤੇ ਇਹ ਲੈ ਕੇ ਆਇਆ ਮਾਸੀ ਲਈ ਲੱਡੂ ਤੇ
ਹੁਣ ਮਾਸੀ ਦਾ ਘਰ ਦੇਖਦਾ ਪਿਆ।
ਇਹ ਲੈ ਕੇ ਆਇਆ ਮਾਸੀ ਲਈ ਭਾਜੀ, ਹੈ ਨਾ ਕਾਕੇ? ਤੇ ਹੁਣ ਅਸੀਂ ਤੇ ਚੱਲ ਜਾਣਾ ਵਾ ਨਾਲ ਹੀ ਕਾਕੇ ਹੁਣਾਂ ਦੇ ਨਾਨਕੇ, ਤੇ ਭਾਜੀ ਜਿਹੜੀ ਆ ਮਗਰੋਂ ਮੰਮੀ ਹੁਣੀ ਜਿਹੜੇ ਆ ਉਹ ਵੰਡਾ ਦੇਣਗੇ।
ਮਾਸੀ ਦਾ ਘਰ ਦੇਖਦਾ ਮਨਤੇਜ।
ਘਰ ਦੀ ਪਛਾਣ ਕਰਦਾ, ਕਹਿੰਦਾ ਅੱਜ ਮੈਂ ਵਾਂਢੇ ਆਇਆ।
ਸੋਹਣਾ ਲੱਗਦਾ।
ਕਹਿੰਦਾ ਵਾਂਢੇ ਆਇਆ ਅੱਜ ਮੈਂ।
ਠੀਕ ਹੈ।
ਜਿੰਦਾ ਦੀਦੀ ਪੈਸੇ ਜਮ੍ਹਾਂ ਕਰੀ ਜਾਂਦੇ, ਹਨਾ? ਉਹ ਆਂਟੀ ਆਈ ਹੋਈ।
ਚਲੋ।
ਹੁਣ ਅਸੀਂ ਸਾਰੇ ਜਾਣੇ ਜਾਣ ਡੇ ਆਂ ਰੀਤ ਦੇ ਤੇ ਕਾਕੇ ਦੇ ਨਾਨਕੇ। ਟਾਈਮ ਕਾਫੀ ਹੋ ਚੁੱਕਿਆ ਹੈ, ਮੇਰੇ ਖਿਆਲ ਨਾਲ 8:30 ਦੇ ਆਸ।
ਲੰਘੇ ਥੋੜ੍ਹੀ ਆ ਤੇ ਗੁਰੂ ਨਾਨਕ ਦੇਵ ਜੀ, ਉਹਨਾਂ ਦਾ ਚੋਲਾ ਸਾਹਿਬ ਲੈ ਕੇ ਗਏ ਆ।
ਤੇ ਅਸੀਂ ਹੁਣ
ਚਲੋ ਜੀ, ਡੈਡੀ ਡੇ ਆ ਕਾਕੇ ਦਾ welcome ਕਰਨ, ਮੁੰਡੇ ਦੇ ਨਾਨਾ ਜੀ ਤੇਲ ਡੇ ਆ ਗੇਟ ਵਿੱਚ।
ਨਾਨਾ ਹੱਸਦਾ ਬੜਾ ਵੇ। ਇਹਨੂੰ ਕਹਿੰਦੇ ਪਾਪਾ ਮੇਰਾ ਪਾਪਾ।
ਪਹੁੰਚ ਚੁੱਕੇ ਹਾਂ ਜੀ ਅਸੀਂ ਸਾਰੇ ਜਣੇ ਪੇਕੇ ਪਿੰਡ ਰਸੂਲਪੁਰ। ਅਸੀਂ ਸਾਰਿਆਂ ਨੇ ਖਾਧੀ ਰੋਟੀ ਪਾਲਕ ਪਨੀਰ ਨਾਲ, ਉਸ ਤੋਂ ਬਾਅਦ ਵਿੱਚ ਸਾਰਿਆਂ ਜਾਣਿਆਂ ਨੇ ਪੀਤੀ ਚਾਹ।
ਰੋਟੀ ਖਾਣ ਤੋਂ ਬਾਅਦ ਜੀ ਚਾਹ, ਹੁਣ ਲੱਗੇ ਆ ਚਾਹ ਪੀਣ।
ਬਾਹਰ ਹੋਣ ਡਈ ਆ ਇਹ ਸੀ ਜੀ ਅੱਜ ਦਾ ਛੋਟਾ ਜਿਹਾ ਵਲੌਗ। ਮਿਲਾਂਗੇ ਜੀ ਤੁਹਾਨੂੰ ਨੈਕਸਟ ਵਲੌਗ ਵਿੱਚ। ਜੇ ਤੁਹਾਨੂੰ ਵਲੌਗ ਵਧੀਆ ਲੱਗਦਾ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ।